ਪੰਜਾਬ ਵਖਫ ਬੋਰਡ ਖੰਨਾ ਸ਼੍ਰੀ ਲਿਆਕਤ ਅਲੀ ਅਤੇ ਹੋਰ ਸੰਬੰਧਿਤ ਅਧਿਕਾਰੀਆਂ ਦੀ ਹਾਜ਼ਰੀ ਦੌਰਾਨ ਪਾਇਲ ਤੋਂ ਵਿਧਾਇਕ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਦੀ ਰਹਿਨੁਮਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਹੋਈ। ਇਸ ਮੀਟਿੰਗ ਦੌਰਾਨ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਵੱਖ-ਵੱਖ ਬੋਰਡ ਦੇ ਪੰਜ ਚੇਅਰਮੈਨ ਦੇ ਨਾਂ ਐਲਾਨੇ ਗਏ, ਤਾਂ ਜੋ ਕਿ ਮੁਸਲਮਾਨ ਭਾਈਚਾਰੇ ਨੂੰ ਕਿਸੇ ਵੀ ਕੰਮਕਾਰ ਵਿੱਚ ਆਉਣ ਵਾਲੀਆਂ ਦਰਪੇਸ਼ ਸਮੱਸਿਆਵਾਂ ਦਾ ਹੱਲ ਤੁਰੰਤ ਤੇ ਜਲਦੀ ਕੀਤਾ ਜਾ ਸਕੇ।
ਸਿਰਾਜ ਖਾਨ ਹੈ ਜੀ।
ਹਾਂਜੀ।
ਸਿਰਾਜ ਖਾਨ।
ਜੀ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਹਲਕੇ ਦੇ ਵਿਧਾਇਕ ਸਾਹਿਬ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਦਾ ਮੈਂ ਧੰਨਵਾਦ ਕਰਨਾ, ਜਿਨ੍ਹਾਂ ਨੇ ਸਾਨੂੰ ਹਲਕਾ ਪਾਇਲ ਦੀ ਪੰਜਾਬ ਵਕਫ ਬੋਰਡ ਦੀ ਜ਼ਿੰਮੇਵਾਰੀਆਂ ਦਿੱਤੀਆਂ ਨੇ। ਲਗਭਗ ਸਾਡੇ ਹਲਕੇ ਦੇ 100 ਤੋਂ ਪਲੱਸ ਪਿੰਡ ਨੇ, ਜਿਨ੍ਹਾਂ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕਾਂ ਦੀ ਜੋ ਵੀ ਸਮੱਸਿਆ ਹੈ, ਉਹ ਸਮੱਸਿਆ ਨੂੰ ਹੱਲ ਕਰਨ ਦੇ ਲਈ ਸਾਡੀ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਬਣਾਈ ਗਈ ਆ ਔਰ ਅਸੀਂ ਆਪਣੇ ਮੁਸਲਿਮ ਭਾਈਚਾਰੇ ਦੀਆਂ ਸਮੱਸਿਆ ਮਾਨਯੋਗ ਐਮਐਲਏ ਸਾਹਿਬ ਤੱਕ ਪਹੁੰਚਾਵਾਂਗੇ, ਅੱਗੇ ਪਹੁੰਚਾਉਣਗੇ। ਇਸ ਕਰਕੇ ਤਾਂ ਕਿ ਜਿਹੜੀਆਂ ਸਮੱਸਿਆਵਾਂ ਨੇ, ਉਹ ਸਾਰੀਆਂ ਮੁਸਲਿਮ ਭਾਈਚਾਰੇ ਦੀਆਂ ਹੱਲ ਹੋ ਸਕਣ। ਇਸ ਲਈ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ, ਹਲਕਾ ਪਾਇਲ ਦਾ। ਬਹੁਤ ਬਹੁਤ ਧੰਨਵਾਦ।
ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਕਿਉਂਕਿ ਵਕਫ ਬੋਰਡ ਸਾਡੀ ਇੱਕ ਆਜ਼ਾਦ ਸੰਸਥਾ ਜਿਹੜੀ ਕਿ ਸਾਡੇ ਮੁਸਲਿਮ ਭਾਈਚਾਰੇ ਦੇ ਉਹਨਾਂ ਦੀ ਵੈਲਫੇਅਰ ਦੇ ਲਈ ਲਗਾਤਾਰ ਕੰਮ ਕਰ ਰਹੀ ਹੈ। ਅੱਜ ਅਸੀਂ ਮੁਸਲਿਮ ਵੈਲਫੇਅਰ ਦੇ ਲਈ ਸਾਡੇ ਹਲਕੇ ਦੇ ਜਿਹੜੇ ਹੈਗੇ ਆ, ਉਹ ਪੰਜ ਚੇਅਰਮੈਨ ਅੱਜ ਨਿਯੁਕਤ ਕੀਤੇ ਆ ਔਰ ਉਹਨਾਂ ਨੂੰ ਵਕਫ ਬੋਰਡ ਦੇ ਅਧਿਕਾਰੀਆਂ ਦੇ ਨਾਲ ਅੱਜ ਮਿਲਾ ਕੇ ਜਿਹੜੇ ਵੀ ਵਕਫ ਬੋਰਡ ਦੇ ਅਧੀਨ ਕੰਮ ਹੋਣ ਵਾਲੇ ਆ, ਕਿਸੇ ਦੀ ਵਿਡੋ ਪੈਨਸ਼ਨ ਲੱਗਣ ਵਾਲੀ ਆ, ਕੋਈ ਮਸਜਿਦ ਦਾ ਕੰਮ ਹੋਣ ਵਾਲਾ, ਕਿਸੇ ਦਾ ਕੋਈ ਬੱਚੇ ਦਾ ਸਕੂਲ ਦਾ ਵਜ਼ੀਫਾ ਲੱਗਣਾ, ਕੋਈ ਸ਼ਮਸ਼ਾਨ ਘਾਟ ਦੀ ਜਿਹੜੀ ਹੈਗੀ ਆ ਉਹਦੀ ਚਾਰ ਦੀਵਾਰੀ ਹੋਣੀ ਆ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਵਕਫ ਬੋਰਡ ਦੇ ਅਧੀਨ ਕੰਮ ਹੁੰਦੇ ਆ, ਉਹਨਾਂ ਕੰਮਾਂ ਨੂੰ ਤਾਂ ਕਿ ਅਸੀਂ ਆਪਣੇ ਹਲਕੇ 'ਚ ਕਰਾ ਸਕੀਏ। ਸਾਡੇ ਮੌਲਵੀ ਸਾਹਿਬਾਨਾਂ ਦੀ ਇਹਦੇ ਵਿੱਚ ਸੈਲਰੀ ਵੀ ਵਕਫ ਬੋਰਡ ਵੱਲੋਂ ਦਿੱਤੀ ਜਾਂਦੀ ਆ। ਜੇ ਕਿਤੇ ਕੋਈ ਇਦਾਂ ਦੀ ਇਸ਼ੂ ਹੈਗਾ, ਉਹਨਾਂ ਇਸ਼ੂਆਂ ਨੂੰ ਰਿਜ਼ੋਲਵ ਕਰਨ ਦੇ ਲਈ ਅਸੀਂ ਸਤਿਕਾਰਯੋਗ ਸਾਡੇ ਮੁਹੰਮਦਨ ਭਾਈਚਾਰੇ ਦੇ ਵਿੱਚੋਂ ਪੰਜ ਚੇਅਰਮੈਨ ਲਾਏ ਆ, ਤਾਂ ਕਿ ਉਹ ਸਾਡੇ ਪੂਰੇ ਹਲਕੇ ਦੀਆਂ ਉਹਨਾਂ ਸਮੱਸਿਆਵਾਂ ਨੂੰ ਲਿਜਾ ਕੇ ਵਕਫ ਬੋਰਡ ਦੇ ਨਾਲ ਡਿਸਕਸ ਕਰਨਗੇ ਤੇ ਉਹਨਾਂ ਨੂੰ ਅਸੀਂ ਠੀਕ ਕਰਨ ਦਾ, ਉਹਨਾਂ ਨੂੰ ਅਸੀਂ ਫੁੱਲਫਿਲ ਕਰਨ ਦਾ ਆਪਣੀ ਪੂਰੀ ਵਾਹ ਲਾਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।